ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦੇ 10 ਵੱਜ ਗਏ ਨੇ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਆਪਣੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਬਣਾਈ ਆ, ਕਿਉਂਕਿ ਮੈਨੂੰ ਕਾਫੀ ਵਾਰ ਜੀ ਕਮੈਂਟ ਆਉਂਦੇ ਸੀਗੇ ਵੀ ਦੀਦੀ ਸਾਡੇ ਇੰਨੇ ਸਾਲ ਹੋ ਗਏ ਵਿਆਹ ਨੂੰ ਤੇ ਹਾਲੇ ਤੱਕ ਸਾਡੇ ਬੱਚਾ ਨਹੀਂ ਹੋਇਆ, ਤੇ ਕੋਈ ਕਹਿੰਦਾ ਸੀ 5 ਸਾਲ ਹੋ ਗਏ, ਕੋਈ 10 ਸਾਲ, ਕੋਈ 20 ਸਾਲ ਵੀ ਕਹਿ ਰਿਹਾ। ਸੋ ਮੈਂ ਕਿਹਾ ਵੀ ਚਲੋ ਅੱਜ ਤੁਹਾਡੇ ਨਾਲ ਆਪਾਂ ਇੱਕ ਸੱਚੀ ਘਟਨਾ ਜਿਹੜੀ ਉਹ ਸ਼ੇਅਰ ਕਰਦੇ ਹਾਂ, ਤੇ ਵੀ ਫਿਰ ਉਹਦੇ ਨਾਲ ਇਹ ਹੁੰਦਾ ਵੀ ਚਲੋ ਕਿਸੇ ਦਾ ਕੋਈ ਭਲਾ ਹੋ ਜੇ ਤੇ ਉਹਦੇ ਨਾਲ ਇੱਕ ਆਪਾਂ ਨੂੰ ਵੀ ਹਨਾ ਪੋਜ਼ੀਟਿਵ ਐਨਰਜੀ ਮਿਲਦੀ ਆ, ਆਪਣੀ ਸੋਚ ਵੀ ਇਹ ਹੁੰਦੀ ਆ ਵੀ ਨਹੀਂ ਅਗਰ ਉਹਦੇ ਹੋ ਸਕਦਾ ਜਾਂ ਪਰਮਾਤਮਾ ਉਹਦੀ ਜਿਹੜੀ ਝੋਲੀ ਉਹ ਹਰੀ ਕਰ ਸਕਦਾ, ਫਿਰ ਸਾਡੀ ਕਿਉਂ ਨਹੀਂ। ਸੋ ਤਾਂ ਕਰਕੇ ਮੈਂ ਤੁਹਾਡੇ ਨਾਲ ਅੱਜ ਇਹ ਵੀਡੀਓ ਸ਼ੇਅਰ ਕਰ ਰਹੀ ਹਾਂ। ਕੱਲ੍ਹ ਵੀ ਮੈਨੂੰ ਇੱਦਾਂ ਦਾ ਕੁਛ ਕਮੈਂਟ ਆਇਆ ਸੀ, ਤਾਂ ਫਿਰ ਮੈਨੂੰ ਲੱਗਿਆ ਕਿ ਮੇਰੀ ਭੈਣ ਦੇ ਲਈ ਮੈਨੂੰ ਚਲੋ ਇਹ ਵੀਡੀਓ ਬਣਾਉਣੀ ਚਾਹੀਦੀ ਆ। ਤੇ ਚਲੋ ਜੀ ਟਾਈਮ ਵੇਸਟ ਕਰੇ ਬਿਨਾਂ ਕਰਦੇ ਹਾਂ ਇਹ ਵੀਡੀਓ ਸਟਾਰਟ। ਇੱਕ ਜੀ ਪਰਿਵਾਰ ਸੀਗਾ ਤੇ ਬੰਬੇ ਤੋਂ, ਤੇ ਉਹ ਪਰਿਵਾਰ ਦੇ ਨਾ ਮਤਲਬ ਕਿ ਬੇਟੇ ਦਾ ਵਿਆਹ ਹੋਏ ਨੂੰ ਕਈ ਸਾਲ ਹੋ ਗਏ ਸੀਗੇ ਤੇ ਉਹਨਾਂ ਨੇ ਬੱਚਾ ਵੀ ਨਹੀਂ ਸੀ ਉਹਨਾਂ ਦੇ ਹੋ ਰਿਹਾ ਨੂੰਹ ਦੇ, ਤੇ ਬਾਕੀ ਦਵਾਈਆਂ ਉਹਨਾਂ ਨੇ ਬਹੁਤ ਜ਼ਿਆਦਾ ਖਾ ਲਈਆਂ, ਮਤਲਬ ਕਿ ਹਰ ਤਰ੍ਹਾਂ ਦਾ ਉਹਨਾਂ ਨੇ ਤਰੀਕਾ ਅਪਣਾ ਕੇ ਦੇਖ ਲਿਆ। ਕਿਸੇ ਨੇ ਦੱਸਿਆ ਫਲਾਨੇ ਬਾਬੇ ਕੋਲੇ ਚਲੇ ਜਾਓ, ਆਹ ਕਰ ਲਓ ਜਾਂ ਉਹ ਕਰ ਲਓ, ਉਹਨਾਂ ਨੇ ਹਰ ਇੱਕ ਚੀਜ਼ ਕਰ ਲਈ ਜੀ, ਪਰ ਉਹਨਾਂ ਦੇ ਘਰ ਮਤਲਬ ਕਿ ਬੱਚੇ ਦੀ ਜਿਹੜੀ ਕਿ ਆਪਾਂ ਕਹਿੰਦੇ ਦਾਤ ਵੀ ਪਰਮਾਤਮਾ ਨੇ ਉਹ ਨਹੀਂ ਬਖਸ਼ੀ। ਉਸ ਤੋਂ ਬਾਅਦ ਉਹ ਪਰਿਵਾਰ ਨਾ ਬਹੁਤ ਹੀ ਜ਼ਿਆਦਾ ਨਿਰਾਸ਼ ਹੋ ਗਿਆ। ਪਰਿਵਾਰ ਦੇ ਘਰੇ ਮਤਲਬ ਕਿ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪੈਸੇ ਵਜੋਂ ਕੋਈ ਘਾਟ ਨਹੀਂ ਸੀ, ਬਹੁਤ ਤਕੜਾ ਪਰਿਵਾਰ ਸੀ, ਬਹੁਤ ਵਧੀਆ ਬਿਜ਼ਨਸ ਸੀ ਉਹਨਾਂ ਦਾ। ਤੇ ਪਰ ਉਹਨਾਂ ਦੇ ਮਨ ਦੇ ਵਿੱਚ ਬਸ ਨਿਰਾਸ਼ਾ ਇੱਕੋ ਹੀ ਸੀ ਵੀ ਕਾਸ਼ ਸਾਨੂੰ ਰੱਬ ਪੁੱਤਰ ਨਾ ਸਹੀ ਧੀ ਦੀ ਦਾਤ ਬਖਸ਼ ਦੇਵੇ ਤਾਂ ਕਿ ਜਿਹੜੀ ਸਾਡੀ ਪੀੜ੍ਹੀ ਉਹ ਵੀ ਅੱਗੇ ਵਧੇ। ਤਾਂ ਪਰ ਇੱਦਾਂ ਹੀ ਉਹ ਚੱਲਦਾ ਰਿਹਾ। ਇੱਕ ਦਿਨ ਉਹ ਜਿਹੜਾ ਪਰਿਵਾਰ ਦੇ ਬਜ਼ੁਰਗ ਸੀ ਸਭ ਤੋਂ ਵੱਡੇ, ਉਹ ਨਾ ਆਪਣੇ ਇੱਕ ਦੋਸਤ ਨੂੰ ਮਿਲੇ। ਤਾਂ ਉਹਨਾਂ ਦੇ ਦੋਸਤ ਨੂੰ ਕਾਫੀ ਟਾਈਮ ਬਾਅਦ ਮਿਲਣ ਕਰਕੇ ਉਹਨਾਂ ਨੇ ਰਾਜੀ ਖੁਸ਼ੀ ਵਗੈਰਾ ਪੁੱਛੀ ਵੀ ਕਿੱਦਾਂ ਘਰ ਦੇ ਵਿੱਚ ਹਾਲ ਚਾਲ ਸਾਰਾ ਕੁਛ ਪੁੱਛਿਆ। ਤਾਂ ਉਹਨਾਂ ਨੇ ਆਪਣੇ ਦੋਸਤ ਨਾਲ ਗੱਲ ਸਾਂਝੀ ਕੀਤੀ, ਕਹਿੰਦੇ ਵੀ ਬਾਕੀ ਤਾਂ ਸਭ ਠੀਕ ਹੈ, ਪਰਮਾਤਮਾ ਵੱਲੋਂ ਕੋਈ ਕਮੀ ਨਹੀਂ ਹੈ, ਪਰ ਬਸ ਕਹਿੰਦੇ ਦੁੱਖ ਇਸ ਗੱਲ ਦਾ ਵੀ ਬੇਟੇ ਦੇ ਵਿਆਹ ਨੂੰ ਇੰਨੇ ਸਾਲ ਹੋ ਗਏ ਵੀ ਹਾਲੇ ਤੱਕ ਵੀ ਕੋਈ ਬੱਚਾ ਨਹੀਂ ਹੋਇਆ। ਚਲੋ ਬੇਟਾ ਨਾ ਸਹੀ, ਵੀ ਸਾਨੂੰ ਇਹ ਸੀ ਵੀ ਚਾਹੇ ਰੱਬ ਬੇਟੀ ਹੀ ਦੇ ਦੇਵੇ। ਤਾਂ ਉਹਨਾਂ ਨੇ ਇੱਦਾਂ ਸਾਰੀ ਗੱਲ ਉਹਨਾਂ ਦੇ ਨਾਲ ਜਿਹੜੀ ਆਪਦੀ ਸਾਂਝੀ ਕੀਤੀ। ਤਾਂ ਜਿਹੜਾ ਉਹਨਾਂ ਦਾ ਦੋਸਤ ਸੀਗਾ, ਤਾਂ ਉਹਨਾਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਤੁਸੀਂ ਨਿਰਾਸ਼ ਨਾ ਹੋਵੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਬਾਕੀ ਮੰਨਣੀ ਨਾ ਮੰਨਣੀ ਤੁਹਾਡੀ ਮਰਜ਼ੀ ਹੈ, ਪਰ ਮੈਂ ਚਾਹੂੰਗਾ ਵੀ ਤੁਸੀਂ ਇੱਕ ਵਾਰੀ ਇਹ ਚੀਜ਼ ਜ਼ਰੂਰ ਕਰਕੇ ਦੇਖੋ। ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਚਲੋ ਜਿੱਥੇ ਇੰਨਾ ਕੁਛ ਕੀਤਾ ਹੈ ਤਾਂ ਤੁਸੀਂ ਵੀ ਦੱਸ ਦਿਓ ਵੀ ਹੁਣ ਸਾਨੂੰ ਕੀ ਕਰਨਾ ਚਾਹੀਦਾ ਜਾਂ ਕੀ ਕਰ ਸਕਦੇ ਹਾਂ ਅਸੀਂ। ਤਾਂ ਉਹਨਾਂ ਨੇ ਉਹਦੇ ਦੋਸਤ ਨੇ ਨਾ ਉਹਨਾਂ ਨੂੰ ਕਿਹਾ, ਕਹਿੰਦੇ ਤੁਸੀਂ Darbar Sahib ਅੰਮ੍ਰਿਤਸਰ ਸਰ ਜਾਓ, ਉੱਥੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕੋ। ਕਹਿੰਦੇ ਉੱਥੇ ਅੰਨ੍ਹਿਆਂ ਨੂੰ ਵੀ ਦਿਖਣ ਲੱਗਿਆ, ਬੋਲੇ ਜਿਹੜੇ ਆ ਉਹਨਾਂ ਨੂੰ ਸੁਣਨ ਲੱਗਿਆ, ਅਪਾਹਿਜ ਜਿਹੜੇ ਨੇ ਉਹ ਚੱਲਣ ਲੱਗੇ ਨੇ, ਜਿਨ੍ਹਾਂ ਦੇ ਔਲਾਦ ਨਹੀਂ ਉਹਨਾਂ ਦੇ ਔਲਾਦ ਹੋਈ ਹੈ, ਜੋ ਕਰਜ਼ੇ ਦੇ ਵਿੱਚ ਡੁੱਬੇ ਹੋਏ ਸੀ ਉਹ ਕਰਜ਼ੇ 'ਚੋਂ ਮੁਕਤ ਹੋਏ ਨੇ। ਕਹਿੰਦੇ ਵੀ ਮਤਲਬ ਕਿ ਜੋ ਚੀਜ਼ ਸ਼ਰਧਾ ਭਾਵਨਾ ਨਾਲ ਉੱਥੇ ਜਾ ਕੇ ਕੋਈ ਮੰਗਦਾ, ਪਰਮਾਤਮਾ ਨੇ ਹਰ ਇੱਕ ਦੀ ਝੋਲੀ ਉੱਥੋਂ ਭਰ ਕੇ ਮੋੜੀ ਹੈ। ਵੀ ਤੁਸੀਂ ਵੀ ਇੱਕ ਵਾਰੀ ਉੱਥੇ ਜ਼ਰੂਰ ਜਾਓ ਆਪਣੇ ਪਰਿਵਾਰ ਨੂੰ ਨਾਲ ਲੈ ਕੇ, ਤੇ ਕਹਿੰਦੇ ਵੀ ਉੱਥੇ ਜਾ ਕੇ ਸ਼ਰਧਾ ਭਾਵਨਾ ਰੱਖਿਓ, ਵਿਸ਼ਵਾਸ ਰੱਖਿਓ ਗੁਰੂ ਰਾਮਦਾਸ ਮਹਾਰਾਜ ਜੀ ਤੇ। ਤਾਂ ਉਹ ਕਹਿੰਦੇ ਵੀ ਚਲੋ ਠੀਕ ਆ। ਉਹਨਾਂ ਨੇ ਘਰ ਆਏ, ਘਰ ਆ ਕੇ ਆਪਣੇ ਪਰਿਵਾਰ ਨਾਲ ਗੱਲ ਕੀਤੀ। ਤਾਂ ਉਹਨਾਂ ਨੇ ਸੋਚਿਆ ਵੀ ਜ਼ਿਆਦਾ ਟਾਈਮ ਕਿਉਂਕਿ ਕੱਲ੍ਹ ਨੂੰ ਹੀ ਚੱਲਦੇ ਹਾਂ, ਕਿਉਂਕਿ ਜਦੋਂ ਆਪਣੇ ਅੰਦਰੋਂ ਜਿਹੜੀ ਉਹ ਬੇਟੇ ਦੀ ਮਾਂ ਸੀ ਅਤੇ ਬੇਟੇ ਦੀ ਘਰ ਵਾਲੀ ਸੀ ਅਤੇ ਬੱਚਾ ਨਹੀਂ ਹੋ ਰਿਹਾ ਸੀ, ਉਹਨਾਂ ਨੂੰ ਵੀ ਐਂ ਸੀ ਵੀ ਛੇਤੀ ਤੋਂ ਛੇਤੀ ਸਾਡੇ ਬੱਚਾ ਹੋਵੇ, ਹੈ ਨਾ। ਤਾਂ ਜਦੋਂ ਕੋਈ ਆਪਾਂ ਨੂੰ ਕੋਈ ਦੱਸਦਾ ਤਾਂ ਆਪਾਂ ਨੂੰ ਇਹ ਹੁੰਦਾ ਨਾ ਆਪਾਂ ਕਿ ਇੱਕਦਮ ਛੇਤੀ ਦੇ ਇਹ ਚੀਜ਼ ਕਰ ਲਈਏ, ਕਦ ਸਾਡੇ ਮਨ ਦੀ ਜਿਹੜੀ ਮੁਰਾਦ ਆ ਉਹ ਪੂਰੀ ਹੋ ਜਾਵੇ, ਕਦ ਜਿਹੜੇ ਸਾਡੇ ਦੁੱਖ ਆ ਉਹ ਦੂਰ ਹੋ ਜਾਣ। ਉਹ ਪਰਿਵਾਰ ਨੇ ਅਗਲੇ ਦਿਨ ਹੀ ਪਲਾਨ ਬਣਾਇਆ ਵੀ ਆਪਾਂ ਕੱਲ੍ਹ ਨੂੰ ਹੀ ਚੱਲਦੇ ਹਾਂ। ਚਲੋ ਜੀ, ਉਹਨਾਂ ਨੇ ਮਤਲਬ ਕਿ ਅਗਲੇ ਦਿਨ ਉਹ ਗਏ ਅਤੇ ਜਦੋਂ ਉਹ Darbar Sahib ਪਹੁੰਚੇ ਜੀ, Darbar Sahib ਪਹੁੰਚਣ 'ਤੇ ਨਾ ਜਿਹੜੇ ਦੇਖੋ ਜਦੋਂ ਆਪਾਂ ਨਾ ਕੋਈ ਚੀਜ਼ ਆਪਾਂ ਕਮੀ ਹੁੰਦੀ ਆ ਜ਼ਿੰਦਗੀ ਦੇ ਵਿੱਚ ਆਪਣੇ, ਜਿਹੜੀ ਚੀਜ਼ ਆਪਾਂ ਦਿਲ ਤੋਂ ਬਹੁਤ ਚਾਹੁੰਦੇ ਹੁੰਦੇ ਹਾਂ, ਅਤੇ ਜਦੋਂ ਉਸ ਚੀਜ਼ ਬਾਰੇ ਆਪਾਂ ਕਿਸੇ ਕੋਲ ਜਾ ਕੇ ਗੱਲ ਕਰਦੇ ਹਾਂ ਜਾਂ ਆਪਾਂ ਕੋਈ ਆਪਾਂ ਨੂੰ ਪੁੱਛੇ ਤਾਂ ਆਪਣਾ ਆਟੋਮੈਟਿਕਲੀ ਮਨ ਭਰ ਆਉਂਦਾ। ਆਪਾਂ ਨੂੰ ਇਹ ਲੱਗਦਾ ਵੀ ਇਹ ਬੰਦਾ ਜਾਂ ਇਹ ਇਸ ਜਗ੍ਹਾ 'ਤੇ ਆ ਕੇ ਮੇਰਾ ਜਿਹੜਾ ਦੁੱਖ ਆ ਉਹ ਪੂਰਾ ਹਰ ਸਕਦਾ, ਅਤੇ ਇਹ ਇੱਕ ਸੁਭਾਵਿਕ ਜਿਹੀ ਚੀਜ਼ ਆ ਆਪਣੇ 'ਚ। ਤਾਂ ਉਸੇ ਤਰ੍ਹਾਂ ਉਹ ਪਰਿਵਾਰ ਜਦੋਂ Darbar Sahib ਪਹੁੰਚਿਆ ਨਾ, ਪਰਿਕਰਮਾ ਦੇ ਵਿੱਚ ਜਦੋਂ ਪਰਿਵਾਰ ਪਰਿਕਰਮਾ ਕਰ ਰਿਹਾ ਸੀ, ਤਾਂ ਜਿਹੜੀ ਉਹਨਾਂ ਦੀ ਨੂੰਹ ਸੀ ਨਾ, ਉਹਦਾ ਮਨ ਵੀ ਬਹੁਤ ਜ਼ਿਆਦਾ ਭਰਿਆ ਹੋਇਆ ਸੀ। ਅਤੇ ਉਹਨੇ ਕਿਉਂਕਿ ਉਹਨੇ ਪਹਿਲਾਂ ਵੀ ਬਹੁਤ ਸੁਣਿਆ ਸੀ, ਹੈ ਤਾਂ ਸਿੱਖ ਪਰਿਵਾਰ ਸੀ ਲੇਕਿਨ ਦੂਰ ਹੋਣ ਕਰਕੇ ਕਦੇ ਇੰਨਾ ਉਹ ਉੱਥੇ Darbar Sahib ਨਹੀਂ ਆਏ, ਹੈ ਨਾ। ਪਰ ਉਹਨਾਂ ਨੇ ਸੁਣਿਆ ਬਹੁਤ ਸੀਗਾ ਵੀ ਹਾਂਜੀ ਵੀ ਇੱਦਾਂ ਕਰਕੇ ਵੀ ਇੱਥੋਂ ਕਿਸੇ ਦੀ ਝੋਲੀ ਜਿਹੜੀ ਆ ਖਾਲੀ ਨਹੀਂ ਮੁੜੀ, ਹਰ ਇੱਕ ਦੀ ਝੋਲੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਭਰ ਕੇ ਤੋਰੀ ਆ।
ਤਾਂ ਉਹਨੂੰ ਵੀ ਅੰਦਰੋਂ ਇਹ ਲੱਗਿਆ ਕਿ ਮੇਰੀ ਵੀ ਪਰਮਾਤਮਾ ਜ਼ਰੂਰ ਸੁਣੂਗਾ, ਤਾਂ ਉਹਦਾ ਮਨ ਭਰ ਆਇਆ। ਤੇ ਜਦੋਂ ਆਪਾਂ ਸੱਚੇ ਦਿਲ ਤੋਂ ਮਨ ਦੇ ਜਦੋਂ ਭਰ ਕੇ ਗੁਰੂ ਰਾਮਦਾਸ ਜੀ ਨੂੰ ਪੁਕਾਰੀਏ ਤੇ ਮਹਾਰਾਜ ਜੀ ਦਰਸ਼ਨ ਨਾ ਦੇਣ, ਇਹ ਕਦੇ ਹੋ ਨਹੀਂ ਸਕਦਾ ਜੀ। ਤਾਂ ਉਸ ਜਿਹੜਾ ਉਹ ਪਰਿਵਾਰ ਸੀ ਨਾ, ਤਾਂ ਉਹ ਪਰਿਕਰਮਾ ਕਰ ਰਿਹਾ ਸੀ, ਜਿਹੜੀ ਨੂੰਹ ਸੀ ਉਹਨੂੰ ਨਾ ਬਹੁਤ ਜ਼ੋਰ ਦੀ ਧੱਕਾ ਲੱਗਿਆ, ਅੱਗਿਓਂ ਕੋਈ ਬੁੜੀ ਉਹਦੇ ਵਿੱਚ ਬਹੁਤ ਜ਼ੋਰ ਦੀ ਵੱਜੀ, ਤਾਂ ਉਹ ਰੁਕ ਗਈ ਤੇ ਰੁਕ ਕੇ ਇੱਕਦਮ ਉਹ ਪਿੱਛੇ ਨੂੰ ਝਾਕੀ। ਉਹਦੇ ਜਿਹੜੇ ਨਾਲ ਪਰਿਵਾਰ ਦੇ ਸੀ ਉਹ ਕਹਿੰਦੇ ਵੀ ਕੀ ਹੋਇਆ? ਕਹਿੰਦੀ ਵੀ ਦੇਖਿਓ ਵੀ ਉਹਨੇ ਮੈਨੂੰ ਬਹੁਤ ਜ਼ੋਰ ਦੀ ਧੱਕਾ ਮਾਰਿਆ। ਤਾਂ ਪਰਿਵਾਰ ਨੇ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਪਰਿਕਰਮਾ ਹੈ, ਭੀੜ ਭੜੱਕਾ ਹੈ, ਤੇ ਤੂੰ ਵੀ ਕੋਈ ਵੀ ਆਪਣੇ ਮੂੰਹ ਚੋਂ ਸ਼ਬਦ ਨਾ ਕੱਢੀ। ਹੋ ਸਕਦਾ ਪਰਿਵਾਰ ਨੇ ਵੀ ਸੁਭਾਵਿਕ ਇਹ ਚੀਜ਼ ਕਹੀ, ਲੇਕਿਨ ਦੇਖੋ ਪਤਾ ਨਹੀਂ ਸੀ ਪਰਮਾਤਮਾ ਹੀ ਮੂੰਹ ਚੋਂ ਚੀਜ਼ ਕਢਵਾ ਰਿਹਾ ਸੀ। ਕਹਿੰਦੇ ਹੋ ਸਕਦਾ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੀ ਕੋਈ ਕਿਰਪਾ ਹੋਵੇ ਤੇ ਤੇਰੀ ਝੋਲੀ ਹਰੀ ਹੋ ਜਾਵੇ। ਚਲੋ ਜੀ, ਉਹਨੂੰ ਵੀ ਲੱਗਿਆ ਵੀ ਗੱਲ ਸਹੀ ਹੈ, ਹਨਾ। ਚਲੋ ਪਰਿਕਰਮਾ ਕੀਤੀ ਉਹਨਾਂ ਨੇ, ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਜੀ ਤੁਸੀਂ ਵਿਸ਼ਵਾਸ ਨਹੀਂ ਕਰਨਾ, ਤੇ ਇੱਕ ਸਾਲ ਬਾਅਦ ਉਹਨਾਂ ਦੇ ਘਰ ਜਿਹੜੀ ਪੁੱਤਰ ਦੀ ਦਾਤ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ੀ। ਯਾਨੀ ਕਿ Darbar Sahib ਮੱਥਾ ਟੇਕਣ ਤੋਂ ਮਹੀਨਾ ਡੇਢ ਮਹੀਨਾ ਬਾਅਦ ਉਹਨੂੰ ਪਤਾ ਚੱਲਿਆ ਵੀ ਮੈਨੂੰ, ਉਸ ਲੜਕੀ ਨੂੰ ਪਤਾ ਚੱਲਿਆ ਨੀ ਨੂੰਹ ਨੂੰ, ਵੀ ਮੈਨੂੰ ਪ੍ਰੈਗਨੈਂਸੀ ਆ। ਬਹੁਤ ਜ਼ਿਆਦਾ ਖੁਸ਼ ਹੋਏ, ਉਹਨਾਂ ਨੇ ਸ਼ੁਕਰਾਨਾ ਕੀਤਾ। ਉਸੇ ਦਿਨ ਤੋਂ ਉਹਨਾਂ ਨੇ ਘਰ ਦੇ ਵਿੱਚ ਮਤਲਬ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਜਿਹੜੀ ਜੋਤ ਆ ਲਾਉਣੀ ਸ਼ੁਰੂ ਕੀਤੀ, ਪਾਠ ਸ਼ੁਰੂ ਕੀਤਾ। ਤਾਂ ਇੱਕ ਸਾਲ ਬਾਅਦ ਉਹਨਾਂ ਦੇ ਜੀ ਘਰ ਪੁੱਤਰ ਦੀ ਦਾਤ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਫਿਰ ਉਸ ਤੋਂ ਬਾਅਦ ਜੀ ਇਸੇ ਤਰ੍ਹਾਂ ਉਹਨਾਂ ਦਾ ਜਿਹੜਾ ਪਰਿਵਾਰ ਸੀ, ਉਹਨਾਂ ਦੇ ਨਾ ਉੱਥੇ ਪੜੋਸ 'ਚ ਨਜ਼ਦੀਕ ਇੱਕ ਜਿਵੇਂ ਆਪਾਂ ਕਹਿੰਦੇ ਨਾ ਵੀ ਸਾਊਥ ਇੰਡੀਅਨ ਪਰਿਵਾਰ ਜਿਹੜਾ ਹੁੰਦਾ, ਉਹ ਰਹਿੰਦੇ ਸੀਗੇ। ਤੇ ਉਹਨਾਂ ਨੂੰ ਤਾਂ ਪੰਜਾਬੀ ਵੀ ਨਹੀਂ ਆਉਂਦੀ ਹੁੰਦੀ, ਹੈ ਨਾ, ਹਿੰਦੀ ਵੀ ਨਹੀਂ ਆਉਂਦੀ, ਉਹ ਥੋੜ੍ਹਾ ਇੰਗਲਿਸ਼ ਵੀ ਥੋੜ੍ਹਾ ਸਾਊਥ ਇੰਡੀਅਨ ਦੀ ਟੱਚ ਦੇ ਨਾਲ ਬੋਲਦੇ ਹੁੰਦੇ ਨੇ। ਤਾਂ ਉਹ ਪਰਿਵਾਰ ਜਦੋਂ ਉਹਨਾਂ ਨਾਲ ਉਹਨਾਂ ਦੀ ਜਾਣ ਪਛਾਣ ਸੀ, ਉਹਨਾਂ ਦੇ ਨਾਲ ਮਿਲਦੇ ਜੁਲਦੇ ਸੀ, ਤਾਂ ਉਹ ਸੇਮ ਉੱਦਾਂ ਹੀ ਉਹਨਾਂ ਨੇ ਵੀ ਆਪਣਾ ਦੁੱਖੜਾ ਜਿਹੜਾ ਉਹਨਾਂ ਕੋਲੇ ਰੋਇਆ। ਕਹਿੰਦੇ ਸਾਡੇ ਬੇਟੇ ਦੇ ਵਿਆਹ ਨੂੰ ਇੰਨੇ ਸਾਲ ਹੋ ਗਏ ਤੇ ਸਾਡੇ ਵੀ ਬੇਟੇ ਦੇ ਹਾਲੇ ਤੱਕ ਕੋਈ ਬੱਚਾ ਨਹੀਂ ਹੋਇਆ। ਤਾਂ ਜਿਹੜੇ ਉਹ ਬਜ਼ੁਰਗ ਸੀ ਨਾ, ਤਾਂ ਉਹਨਾਂ ਨੇ ਸੋਚਿਆ ਵੀ ਜਦੋਂ ਸਾਡੀ ਗੁਰੂ ਰਾਮਦਾਸ ਮਹਾਰਾਜ ਸੁਣ ਸਕਦੇ ਆ ਤਾਂ ਵੀ ਇਹਨਾਂ ਦੀ ਕਿਉਂ ਨਹੀਂ। ਤੇ ਇਸੇ ਤਰ੍ਹਾਂ ਫਿਰ ਉਹਨਾਂ ਨੇ ਜਿਹੜੀ ਆਪਣੀ ਸਾਰੀ ਗੱਲ ਸੀ ਉਹਨਾਂ ਦੇ ਨਾਲ ਸਾਰੀ ਸਾਂਝੀ ਕੀਤੀ। ਤੇ ਉਹਨਾਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਇਸ ਤਰੀਕੇ ਨਾਲ ਸਾਡੇ ਵੀ ਕਹਿੰਦੇ ਬੇਟੇ ਦਾ ਵਿਆਹ ਹੋਏ ਨੂੰ ਕਾਫੀ ਟਾਈਮ ਹੋ ਗਿਆ ਸੀ, ਉਹਦੇ ਵੀ ਬੱਚਾ ਨਹੀਂ ਸੀ ਹੋ ਰਿਹਾ। ਕਹਿੰਦੇ ਅਸੀਂ ਵੀ ਮੇਰੇ ਦੋਸਤ ਦੇ ਕਹਿਣ ਤੇ Darbar Sahib ਜਾ ਕੇ ਮੱਥਾ ਟੇਕਿਆ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ। ਕਹਿੰਦੇ ਗੁਰੂ ਸਾਹਿਬ ਨੇ ਸਾਡੀ ਸੁਣ ਲਈ ਤੇ ਸਾਡੀ ਜਿਹੜੀ ਨੂੰਹ ਹੈ ਉਹਨੂੰ ਮਤਲਬ ਮਹੀਨੇ ਡੇਢ ਮਹੀਨੇ ਬਾਅਦ ਪ੍ਰੈਗਨੈਂਸੀ ਹੋਈ ਤੇ ਸਾਡੀ ਜਿਹੜੀ ਨੂੰਹ ਕੋਲੇ ਹੁਣ ਬੇਟਾ ਹੈ। ਵੀ ਤੁਸੀਂ ਵੀ ਉੱਥੇ ਜਾਓ, ਉੱਥੇ ਜਾ ਕੇ ਮੱਥਾ ਜ਼ਰੂਰ ਟੇਕੋ। ਤਾਂ ਫਿਰ ਉਹ ਪਰਿਵਾਰ ਜਿਹੜਾ ਉਹ ਕਹਿੰਦੇ ਵੀ ਤੁਸੀਂ ਸਾਡੇ ਨਾਲ ਚੱਲੋਗੇ, ਕਿਉਂਕਿ ਵੀ ਅਸੀਂ ਤਾਂ ਜਾਣਦੇ ਨਹੀਂ ਹਾਂ, ਅਸੀਂ ਕਦੇ ਉੱਥੇ ਗਏ ਨਹੀਂ ਹਾਂ, ਕਿਉਂਕਿ ਸਾਊਥ ਇੰਡੀਅਨ ਪਰਿਵਾਰ ਸੀ ਜੀ, ਤੇ ਵੀ ਸਾਨੂੰ ਕਹਿੰਦੇ ਵੀ ਭਾਸ਼ਾ ਵੀ ਨਹੀਂ ਆਉਂਦੀ ਹੈਗੀ ਪੰਜਾਬੀ ਇੰਨੀ ਸਮਝ।
ਤਾਂ ਉਹ ਬਜ਼ੁਰਗ ਕਹਿੰਦੇ ਠੀਕ ਹੈ, ਮੈਂ ਤੁਹਾਡੇ ਨਾਲ ਚੱਲੂੰਗਾ। ਤਾਂ ਉਹ ਬਜ਼ੁਰਗ ਤੇ ਆਪਣੀ ਵਾਈਫ ਨੂੰ ਨਾਲ ਲੈ ਕੇ ਜੀ ਉਹਨਾਂ ਦੇ ਨਾਲ ਚੱਲ ਗਏ। ਲੇਕਿਨ ਉਹਨਾਂ ਦੇ ਮਨ ਵਿੱਚ ਨਾ ਕਿਤੇ ਨਾ ਕਿਤੇ ਦੁਵਿਧਾ ਵੀ ਚੱਲ ਰਹੀ ਸੀ, ਡਰ ਵੀ ਲੱਗ ਰਿਹਾ ਸੀ ਤੇ ਉਹ ਖੁਦ ਅਰਦਾਸ ਕਰਦੇ ਆ ਰਹੇ ਸੀ। ਜਦ ਤੱਕ ਉਹ Darbar Sahib ਪਹੁੰਚੇ ਨਹੀਂ, ਓਨੀ ਦੇਰ ਤੱਕ ਮਤਲਬ ਉਹ ਅਰਦਾਸ ਹੀ ਕਰਦੇ ਰਹੇ ਸਾਰੇ ਰਾਹ। ਕੋਈ ਵੀ ਜਗ੍ਹਾ ਇਹੋ ਜਿਹੀ ਨਹੀਂ ਸੀ ਜਿੱਥੇ ਉਹਨਾਂ ਨੇ ਅਰਦਾਸ ਨਹੀਂ ਕੀਤੀ ਕਿ ਹੇ ਗੁਰੂ ਰਾਮਦਾਸ ਮਹਾਰਾਜ ਜੀ, ਮੈਂ ਇਹਨਾਂ ਨੂੰ ਕਹਿ ਕੇ ਲੈ ਤਾਂ ਆਇਆ, ਦੇਖਿਓ ਮੇਰੀ ਲਾਜ ਰੱਖਿਓ, ਮੇਰੀ ਇੱਜ਼ਤ ਰੱਖਿਓ, ਵੀ ਕਿਤੇ ਇਹ ਨਾ ਹੋਵੇ ਵੀ ਇਹ ਨਿਰਾਸ਼ ਹੋ ਜਾਣ। ਇਹਨਾਂ ਦੀ ਝੋਲੀ ਵੀ ਜਿਹੜੀ ਆ ਤੁਸੀਂ ਜ਼ਰੂਰ ਪਰਮਾਤਮਾ ਜੀ ਖੁਸ਼ੀਆਂ ਨਾਲ ਭਰਿਓ। ਤਾਂ ਤੁਸੀਂ ਦੇਖੋ ਉਹ ਕਿਉਂਕਿ ਬਜ਼ੁਰਗ ਵੀ ਸਾਰੇ ਰਾਹ ਪੂਰੇ ਦਿਲ ਤੋਂ ਅਰਦਾਸ ਕਰਦੇ ਆ ਰਹੇ ਸੀ, ਹੈ ਨਾ, ਡਰ ਰਹੇ ਸੀ ਵੀ ਕਿਤੇ ਮੇਰੀ ਵੀ ਉਹ ਨਾ ਹੋ ਜੇ, ਹੈ ਨਾ, ਵੀ ਅਗਲਾ ਕਹੇ ਵੀ ਐਵੇਂ ਸਾਨੂੰ ਝੂਠ ਬੋਲ ਕੇ ਲਿਆਂਦਾ, ਵੀ ਸਾਡੀ ਲਾਜ ਹੁਣ ਤੁਹਾਡੇ ਹੱਥ ਹੈ, ਤੁਸੀਂ ਰੱਖਣੀ ਹੈ। ਤੇ ਤੁਸੀਂ ਦੇਖੋ ਜੀ ਉਹ ਸਾਊਥ ਇੰਡੀਅਨ ਪਰਿਵਾਰ ਨੇ ਵੀ ਉੱਥੇ ਉਹਨਾਂ ਦੇ ਕਹੇ ਮੁਤਾਬਕ ਉੱਦਾਂ ਪਰਿਕਰਮਾ ਕੀਤੀ, ਮੱਥਾ ਟੇਕਿਆ, ਦਰਸ਼ਨ ਕੀਤੇ, ਜਿਹੜਾ ਭੋਗ ਕਰਵਾਇਆ, ਸਭ ਕੁਛ ਉਹਨਾਂ ਨੇ ਮਤਲਬ ਜਿਵੇਂ ਕਹੀ ਗਏ ਉਵੇਂ ਕੀਤਾ। ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾ ਜੀ, ਉਹਨਾਂ ਦੇ ਘਰ ਵੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਬੱਚੇ ਦੀ ਦਾਤ ਬਖਸ਼ਿਸ਼ ਕੀਤੀ। ਹੁਣ ਕਾਰਨ ਕੀ ਸੀ? ਉੱਥੇ ਇੱਕ ਤਾਂ ਬਜ਼ੁਰਗ ਸੱਚੇ ਦਿਲ ਤੋਂ ਅਰਦਾਸ ਕਰ ਰਹੇ ਸੀ, ਇੱਕ ਅਰਦਾਸ ਉਹਨਾਂ ਨੇ ਖੁਦ ਕੀਤੀ ਉਹਨਾਂ ਤੇ ਵਿਸ਼ਵਾਸ ਕਰਕੇ ਵੀ ਇਹਨਾਂ ਦੇ ਬੱਚਾ ਹੋਇਆ ਸਾਡੇ ਵੀ ਪੱਕਾ ਹੋਊਗਾ, ਕਿਉਂਕਿ ਇਹਨਾਂ ਨੂੰ ਮਹਾਰਾਜ ਜੀ ਨੇ ਇੱਥੋਂ ਬਖਸ਼ਿਸ਼ ਕੀਤੀ ਹੈ ਤਾਂ ਸਾਨੂੰ ਵੀ ਜ਼ਰੂਰ। ਉਹਨਾਂ ਦਾ ਵਿਸ਼ਵਾਸ ਉਹਨਾਂ ਕਰਕੇ ਬਣਿਆ ਹੋਇਆ ਸੀ ਤੇ ਉਹ ਸੱਚੇ ਦਿਲੋਂ ਅਰਦਾਸ ਕਰ ਰਹੇ ਸੀ ਵੀ ਗੁਰੂ ਰਾਮਦਾਸ ਮਹਾਰਾਜ ਜੀ ਮੇਰੀ ਲਾਜ ਪੱਤ ਜਿਹੜੀ ਆ ਹੁਣ ਤੁਹਾਡੇ ਹੱਥ ਆ, ਵੀ ਨਿਰਾਸ਼ ਨਾ ਕਰਿਓ, ਕਿਤੇ ਵੀ ਇਹ ਸੋਚਣ ਵੀ ਇਹ ਐਵੇਂ ਸਾਨੂੰ ਝੂਠ ਬੋਲ ਕੇ ਲਿਆਏ, ਵੀ ਤੁਸੀਂ ਖਾਲੀ ਹੱਥ ਨਾ ਮੋੜਿਓ। ਤੇ ਤੁਸੀਂ ਦੇਖੋ ਫਿਰ ਉਹਨਾਂ ਦੀ ਝੋਲੀ ਵੀ ਜਿਹੜੀ ਆ ਉੱਥੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਬੱਚੇ ਦੀ ਦਾਤ ਬਖਸ਼ਿਸ਼ ਕਰਕੇ ਖੁਸ਼ੀਆਂ ਨਾਲ ਭਰੀ। ਸੋ ਮੈਂ ਤੁਹਾਨੂੰ ਵੀ ਇਹੀ ਗੱਲ ਕਹੂੰਗੀ ਜੀ ਵੀ ਤੁਸੀਂ ਵੀ ਜ਼ਰੂਰ Darbar Sahib ਜਾ ਕੇ ਉੱਥੇ ਮੱਥਾ ਟੇਕਿਆ ਕਰੋ। 6 ਮਹੀਨੇ ਬਾਅਦ ਕੋਸ਼ਿਸ਼ ਕਰੋ, ਸਾਲ 'ਚ ਅਗਰ ਇੱਕ ਵਾਰ ਜਾ ਸਕਦੇ ਹੋ ਵਧੀਆ, ਨਹੀਂ 6 ਮਹੀਨੇ ਬਾਅਦ ਜਾ ਸਕਦੇ ਹੋ ਤਾਂ ਵੀ ਵਧੀਆ। ਤੁਸੀਂ ਸੱਚੇ ਦਿਲ ਤੋਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਖੜ੍ਹ ਕੇ ਅਰਦਾਸ ਕਰੋਗੇ ਨਾ, ਅਗਰ ਤੁਸੀਂ Darbar Sahib ਦੇ ਅੰਦਰ ਵੀ ਅਰਦਾਸ ਨਹੀਂ ਕਰਦੇ, ਪਰਿਕਰਮਾ 'ਚ ਖੜ੍ਹ ਕੇ ਵੀ ਤੁਸੀਂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪੁਕਾਰੋਗੇ ਨਾ, ਤਾਂ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਸੁਣਦੇ ਨੇ। ਬਹੁਤ ਸਾਰੀਆਂ ਇਹੋ ਜਿਹੀਆਂ ਸੱਚੀਆਂ ਘਟਨਾਵਾਂ ਨੇ ਜਿਹੜੀਆਂ ਆਪਾਂ ਸੁਣਦੇ ਹਾਂ, ਦੇਖਦੇ ਹਾਂ ਵੀ ਇੱਦਾਂ ਆਹ ਚੀਜ਼ ਉੱਥੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਫਲਾਨੇ ਦੀ ਪੂਰੀ ਕੀਤੀ, ਫਲਾਨੇ ਦਾ ਦੁੱਖ ਤੋੜਿਆ, ਉਹਦੇ ਜਿਹੜਾ ਆਹ ਕਸ਼ਟ ਸੀ ਉਹਨੂੰ ਖਤਮ ਕੀਤਾ। ਸੋ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜੀ। ਸੋ ਤਾਂ ਕਰਕੇ ਮੈਨੂੰ ਲੱਗਿਆ ਬਾਕੀ ਘਰ ਦੇ ਵਿੱਚ ਜੀ ਨਾਲ ਨਾਲ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ। ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਨਾਲ ਅਗਰ ਤੁਸੀਂ ਚੁਪਹਿਰਾ ਸਾਹਿਬ ਕਰ ਸਕਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ, ਕਿਉਂਕਿ ਦਸਵੇਂ ਪਾਤਸ਼ਾਹ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਬਖਸ਼ਿਸ਼ ਕੀਤੀ ਹੋਈ ਹੈ। ਕਹਿੰਦੇ ਵੀ ਗੀਜਾ ਮੇਰਾ ਹੋਊ, ਹੱਥ ਤੇਰਾ ਹੋਊ, ਤੂੰ ਜਿਹਨੂੰ ਦਾਤਾਂ ਵੰਡਣੀਆਂ, ਜਿੰਨੀਆਂ ਵੰਡਣੀਆਂ ਵੰਡ ਸਕਦਾ। ਇਹ ਦਸਵੇਂ ਪਾਤਸ਼ਾਹ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਵਚਨ ਕੀਤੇ ਹੋਏ ਨੇ।
ਗੁਰੂ ਮਹਾਰਾਜ ਜੀ ਨੇ ਕਿ ਗੀਜਾ ਮੇਰਾ ਹੋਊਗਾ, ਹੱਥ ਤੇਰਾ ਹੋਊਗਾ, ਜਿਹਨੂੰ ਜੋ ਦਾਤ ਦੇਣੀ ਹੈ ਤੂੰ ਦੇਈ ਚੱਲ। ਕਿਉਂਕਿ ਉਹਨਾਂ ਦੀ ਭਗਤੀ, ਉਹਨਾਂ ਦੀ ਸ਼ਰਧਾ, ਉਹਨਾਂ ਦੇ ਪਿਆਰ ਤੇ ਉਹਨਾਂ ਦੇ ਸਤਿਕਾਰ ਤੋਂ ਇੰਨਾ ਜ਼ਿਆਦਾ ਖੁਸ਼ ਸੀ ਦਸਵੇਂ ਪਾਤਸ਼ਾਹ ਜੀ। ਸੋ ਅਗਰ ਤੁਸੀਂ ਚੁਪਹਿਰਾ ਸਾਹਿਬ ਵੀ ਕੱਟ ਸਕੋ ਤਾਂ ਬਹੁਤ ਵਧੀਆ। ਤੇ ਬਾਕੀ ਵਿਸ਼ਵਾਸ ਰੱਖੋ ਜੀ, ਪਰਮਾਤਮਾ ਪਰ ਹਰ ਇੱਕ ਕਹਿੰਦੇ ਹੁੰਦੇ ਨਾ, ਸੁੱਕੇ ਦਰਖਤ ਨੂੰ ਵੀ ਹਰਾ ਕਰ ਦਿੰਦਾ ਪਰਮਾਤਮਾ। ਜੋ ਚੀਜ਼ ਆਪਾਂ ਸੋਚ ਨਹੀਂ ਸਕਦੇ ਉਹ ਹੋ ਜਾਂਦੀ ਹੈ, ਜੋ ਚੀਜ਼ ਆਪਾਂ ਕਦੇ ਜ਼ਿੰਦਗੀ 'ਚ ਨਹੀਂ ਸੋਚੀ ਹੁੰਦੀ ਉਹ ਵੀ ਹੋ ਜਾਂਦੀ ਹੈ, ਅਗਰ ਆਪਾਂ ਪਰਮਾਤਮਾ ਤੇ ਵਿਸ਼ਵਾਸ ਰੱਖੀਏ। ਸੋ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਕੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਇੱਕ ਸਭ ਤੋਂ ਵੱਡਾ ਮਕਸਦ ਹੈ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਆਪਣੀ ਸਿੱਖ ਪੰਥ ਦੀ ਜਿਹੜੀ ਕੌਮ ਆ, ਕਿਤੇ ਨਾ ਕਿਤੇ ਮਨ ਡੋਲ ਜਾਂਦਾ, ਭਟਕ ਜਾਂਦੇ ਆ ਆਪਾਂ, ਸੋ ਉਹਨਾਂ ਨੂੰ ਆਪਾਂ ਵਾਪਸ ਆਪਣਾ ਕੋਸ਼ਿਸ਼ ਹੈ ਇੱਕ ਗੁਰੂ ਸਾਹਿਬ ਜਿਹੜੀ ਸੇਵਾ ਲੈ ਰਹੇ ਨੇ ਕਿ ਪਰਮਾਤਮਾ ਦੇ ਰਾਹ ਤੋਰਨ 'ਚ ਅਗਰ ਇੱਕ ਬੰਦੇ ਨੂੰ ਵੀ ਆਪਾਂ ਸਫਲ ਹੋ ਸਕੇ ਤਾਂ ਉਸ ਤੋਂ ਵੱਡਾ ਪੁੰਨ ਕੋਈ ਨਹੀਂ। ਸੋ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।